ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਅਸੀਂ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਉਹ ਪਲੇਨ ਸੂਟ ਰਹਿਣ ਵਾਲੇ ਆ ਜੀ, ਫਰੈਸ਼ ਸੂਟ ਰਹਿਣਗੇ। ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸੂਟ ਖੀਨ ਖਾਬ ਦੇ ਵਿੱਚ ਪਲੇਨ ਸਟੱਫ, ਪ੍ਰਾਈਸ ਰਹੂਗੀ 250। 250 ਦੇ ਵਿੱਚ ਸਾਡੇ ਕੋਲੋਂ ਤੁਸੀਂ ਸੂਟ ਲੈ ਸਕਦੇ ਹੋ। 1.5 ਮੀਟਰ ਪਣਾ ਰਹਿਣ ਵਾਲਾ ਜੀ, 3.5 ਮੀਟਰ ਦੀ ਕੱਟ ਮਿਲੂਗੀ ਜੀ। ਪੂਰਾ ਕੰਪਲੀਟ ਸੂਟ ਹੈ 3.5 ਮੀਟਰ ਦੇ ਵਿੱਚ, 1.5 ਮੀਟਰ ਦਾ ਰਹਿਣ ਵਾਲਾ ਪਣਾ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਿਰਫ 250 ਰੁਪਿਆ। ਤੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਮੋਡਲ ਕਾਟਨ ਦੇ ਵਿੱਚ ਸੂਟ, ਜਿਨ੍ਹਾਂ ਦੀ ਪ੍ਰਾਈਸ ਰਹੂਗੀ 350 ਰੁਪਏ। ਇੱਕ ਸੂਟ ਲਓਗੇ 400 ਰਹੂਗੀ, ਦੋ ਸੂਟ ਲਓਗੇ 350 ਦਾ ਤੁਹਾਨੂੰ ਸੂਟ ਪੈਣ ਵਾਲਾ ਹੈ। ਠੀਕ ਹੈ ਜੀ, ਪਹਿਲਾਂ ਅਸੀਂ ਦਿਖਾਵਾਂਗੇ ਜਿਹੜਾ ਤੁਹਾਨੂੰ ਪਲੇਨ ਸਟੱਫ ਦਿਖਾ ਰਹੇ ਹਾਂ, ਤੁਹਾਨੂੰ ਅਸੀਂ ਇੰਸਟਾ ਤੇ ਥੋੜੀ ਜਿਹੀ ਵੀਡੀਓ ਓਪਨ ਕਰਕੇ ਦਿਖਾਵਾਂਗੇ ਜੀ। ਕਾਫੀ ਟ੍ਰੈਂਡ ਹੈ ਇਹ ਵਾਲੇ ਸਟੱਫ ਦਾ, ਦੇਖ ਸਕਦੇ ਹੋ ਤੁਸੀਂ ਇੰਸਟਾ ਤੇ ਵੀਡੀਓ। ਇੰਸਟਾ ਤੇ ਤੁਹਾਨੂੰ ਅਸੀਂ ਵੀਡੀਓ ਦਿਖਾਈ ਹੈ, ਸੇਮ ਸਟੱਫ ਦੇ ਵਿੱਚ ਰੈਡੀ ਹੋਇਆ ਸੂਟ। ਜਿਹੜਾ ਇਹ ਵਾਲਾ ਸਟੱਫ ਰਹਿਣ ਵਾਲਾ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਜੀ, ਦੇਖ ਸਕਦੇ ਹੋ ਤੁਸੀਂ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਸਟੱਫ ਹੈ, ਡਬਲ ਟੋਨ ਹੈ ਜੀ, ਦੇਖ ਸਕਦੇ ਹੋ ਉਹਦੇ ਵਿੱਚ ਸੇਮ ਸਟੱਫ ਹੈ ਜੋ ਤੁਹਾਨੂੰ ਅਸੀਂ ਇੰਸਟਾ ਤੇ ਦਿਖਾਇਆ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾਓ ਤੇ ਤੁਸੀਂ ਥ੍ਰੈਡ ਵਰਕ ਵੀ ਕਰਵਾ ਸਕਦੇ ਹੋ। ਸਟੱਫ ਬਹੁਤ ਫਾਈਨ ਸਟੱਫ ਹੈ ਜੀ, ਕਾਟਨ ਲਾਈਨਿੰਗ ਹੀ ਯੂਜ਼ ਹੋਊਗੀ ਇਹਦੇ ਨੀਚੇ। ਠੀਕ ਹੈ ਜੀ, ਬਹੁਤ ਫਾਈਨ ਸਟੱਫ ਹੈ, ਇਦਾਂ ਦਾ ਕੋਈ ਨਹੀਂ ਹੈ ਕਿ ਖਿਸਕਣ ਵਾਲਾ ਸਟੱਫ ਹੋਊਗਾ ਜੀ, ਇਹ ਡਬਲ ਟੋਨ ਦੇ ਵਿੱਚ ਰਹੂਗਾ। ਪ੍ਰਾਈਸ ਸਿਰਫ 250 ਰੁਪਏ ਰਹੂਗੀ ਜੀ। 1.5 ਮੀਟਰ ਦਾ ਪਣਾ ਰਹਿਣ ਵਾਲਾ, 3.5 ਮੀਟਰ ਦੀ ਕੱਟ ਰਹੂਗੀ ਜੀ। ਕਲਰ ਤੁਹਾਨੂੰ ਚੈੱਕ ਕਰ ਲਓ, ਬੜੇ ਪਿਆਰੇ ਜਿਹੇ ਕਲਰ ਹੈ। ਇਹ ਸੇਮ ਕਲਰ ਹੈ ਜਿਹੜਾ ਤੁਹਾਨੂੰ ਇਸ ਇੰਸਟਾ ਤੇ ਵੀਡੀਓ ਦਿਖਾਈ ਹੈ ਜੀ, ਇਸ ਵਾਲੇ ਕਲਰ ਦੀ ਡਬਲ ਟੋਨ ਦੇ ਵਿੱਚ ਰਹਿਣ ਵਾਲਾ, ਚੈੱਕ ਕਰੋ ਜੀ। ਠੀਕ ਹੈ ਜੀ, ਸੂਟ ਲੈ ਸਕਦੇ ਹੋ ਸਾਡੇ ਕੋਲੋਂ ਤੁਸੀਂ 1.5 ਮੀਟਰ, ਸੌਰੀ, 250 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਤੇ ਕੱਟ ਰਹੂਗੀ ਜੀ 1.5 ਮੀਟਰ ਪਣਾ ਤੇ 3.5 ਮੀਟਰ ਦੀ ਕੱਟ ਰਹਿਣ ਵਾਲੀ ਆ ਜੀ। ਠੀਕ ਹੈ ਜੀ, ਪੂਰਾ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਦੇਖੋ ਜੀ, ਇਹ ਵਾਲਾ ਆਊਗਾ ਜੀ ਰੈਸਟ ਮਹਿਰੂਨ ਜਿਹਾ ਕਲਰ ਆਉਣ ਵਾਲਾ ਜੀ, ਦੇਖ ਸਕਦੇ ਹੋ ਡਬਲ ਟੋਨ ਦੇ ਵਿੱਚ ਰਹਿਣ ਵਾਲਾ। ਇਹ ਵਾਲਾ ਆਊਗਾ ਜੀ ਕਾਪਰ ਰੈਸਟ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਇਹ ਵਾਲਾ ਆਊਗਾ ਜੀ ਗ੍ਰੇ ਸ਼ੇਡ, ਇਹ ਵੀ ਡਬਲ ਟੋਨ ਹੈ, ਦੇਖ ਸਕਦੇ ਹੋ ਤੁਸੀਂ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਹੈ, ਗ੍ਰੇ ਕਲਰ ਰਹੂਗਾ ਜੀ ਇਹ। ਠੀਕ ਹੈ ਜੀ, 3.5 ਮੀਟਰ ਦੀ ਕੱਟ ਰਹੂਗੀ, 1.5 ਮੀਟਰ ਪਣਾ ਰਹਿਣ ਵਾਲਾ ਜੀ। ਜਿਹੜੇ ਵੱਡੇ ਪਣੇ ਦੇ ਸੂਟ ਆਉਂਦੇ ਆ ਉਹ ਵਾਲਾ ਸੂਟ ਰਹੂਗਾ ਜੀ। 250 ਰੁਪਏ ਦਾ ਤੁਹਾਨੂੰ ਸੂਟ ਪੈਣ ਵਾਲਾ ਹੈ। ਠੀਕ ਹੈ ਜੀ, ਜਿੰਨੇ ਮਰਜ਼ੀ ਸੂਟ ਬਾਏ ਕਰ ਸਕਦੇ ਹੋ ਤੁਸੀਂ।
ਬਹੁਤ ਵਧੀਆ ਸਟੱਫ ਰਹਿਣ ਵਾਲਾ। ਇਹ ਦੇਖੋ ਜੀ, ਆਊਗਾ ਜੀ ਫਰੋਜ਼ੀ ਕਲਰ, ਇਹ ਵੀ ਡਬਲ ਟੋਨ ਦੇ ਵਿੱਚ ਹੈ ਜੀ, ਚੈੱਕ ਕਰ ਸਕਦੇ ਹੋ। ਫਰੋਜ਼ੀ ਕਲਰ ਹੈ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਸਟੱਫ ਹੈ। ਕਾਟਨ ਲਾਈਨਿੰਗ ਯੂਜ਼ ਹੋਣੀ ਹੈ, ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਕੁਝ ਵੀ ਤੁਸੀਂ ਕਰਵਾ ਸਕਦੇ ਹੋ, ਸੂਟ ਰੈਡੀ ਕਰ ਸਕਦੇ ਹੋ ਜੀ। ਇਹ ਰਹਿਣ ਵਾਲਾ ਰਸਟ ਕਲਰ, ਠੀਕ ਹੈ ਜੀ, ਰਸਟ ਕਲਰ ਆਊਗਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਦੇਖੋ ਜੀ, ਰਸਟ ਕਲਰ ਆਊਗਾ ਜੀ। ਜਿੱਦਾਂ ਦਾ ਮਰਜ਼ੀ ਹੈਂਡ ਵਰਕ ਕਰਵਾ ਕੇ ਲਹਿੰਗਾ ਸੂਟ ਰੈਡੀ ਕਰੋ, ਚੋਲੀ ਸੂਟ ਰੈਡੀ ਕਰੋ ਜੀ। ਠੀਕ ਹੈ ਜੀ, ਰਸਟ ਕਲਰ ਆਊਗਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਇਹ ਉਸ ਤੋਂ ਵੀ ਪਿਆਰਾ ਜਿਹਾ ਕਲਰ ਹੈ। ਦੇਖੋ, ਇਹ ਵੀ ਡਬਲ ਟੋਨ ਦੇ ਵਿੱਚ ਰਹੂਗਾ ਜੀ, ਦੇਖ ਸਕਦੇ ਹੋ। ਪੂਰੇ ਫਰੈਸ਼ ਸੂਟ ਰਹਿਣ ਵਾਲੇ ਆ ਜੀ। ਕੱਟ ਰਹਿਣ ਵਾਲੀ ਹੈ ਸਿਰਫ 3.5 ਮੀਟਰ ਤੇ ਪਣਾ ਰਹਿਣ ਵਾਲਾ ਜੀ 1.5 ਮੀਟਰ ਪਣਾ, ਡਬਲ ਪਣਾ ਰਹੂਗਾ ਜੀ ਇਹਨਾਂ ਸੂਟਾਂ ਦਾ। ਠੀਕ ਹੈ ਜੀ, 350, 3.5 ਮੀਟਰ ਦੇ ਵਿੱਚ ਤੁਹਾਡਾ ਸੂਟ ਰੈਡੀ ਹੋ ਜਾਣਾ, ਡਬਲ ਪਣਾ। ਇਹਦੇ ਵਿੱਚ ਇੱਕ ਆਊਗਾ ਜੀ ਰਾਣੀ ਸ਼ੇਡ, ਇਹ ਵੀ ਡਬਲ ਟੋਨ ਦੇ ਵਿੱਚ ਹੈ। ਰਾਣੀ ਸ਼ੇਡ ਦੇਖ ਸਕਦੇ ਹੋ ਤੁਸੀਂ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਰਾਣੀ ਸ਼ੇਡ ਰਹੂਗਾ ਜੀ। ਇਹ ਵਾਲਾ ਰਹੂਗਾ ਜੀ ਇਹਦੇ ਵਿੱਚ ਔਰੰਜ ਸ਼ੇਡ, ਦੇਖ ਸਕਦੇ ਹੋ, ਇਹ ਔਰੰਜ ਦੇ ਵਿੱਚ ਮਿਲਣ ਵਾਲਾ ਜੀ। ਇਹ ਵੀ ਡਬਲ ਟੋਨ ਦੇ ਵਿੱਚ ਰਹਿਣ ਵਾਲਾ ਜੀ। ਸਾਰੇ ਸੂਟ ਡਬਲ ਟੋਨ ਦੇ ਵਿੱਚ ਰਹਿਣ ਵਾਲੇ ਆ। ਪ੍ਰਾਈਸ ਸਿਰਫ ਮਿਲਣ ਵਾਲਾ ਤੁਹਾਨੂੰ 250, 250 ਦੇ ਵਿੱਚ ਸਾਡੇ ਕੋਲੋਂ ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਜੀ। ਠੀਕ ਹੈ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ, ਕਾਫੀ ਟ੍ਰੈਂਡਿੰਗ ਪੀਸ ਹੈ ਜੀ। ਤੁਸੀਂ ਇੰਸਟਾ ਤੇ ਇਹਨਾਂ ਦੀਆਂ ਵੀਡੀਓ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਹਨਾਂ ਪਲੇਨ ਸੂਟਾਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ, ਕਿਉਂਕਿ ਟ੍ਰੈਂਡਿੰਗ ਪੀਸ ਰਹਿਣ ਵਾਲੇ ਆ ਜੀ। ਇਸ ਤੋਂ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਜੀ, ਕਾਟਨ ਮੋਡਲ ਦੇ ਵਿੱਚ ਸੂਟ ਲੈ ਕੇ ਆਏ ਆ, ਉਹ ਵੀ ਆਫਰ ਪ੍ਰਾਈਸ ਵਿੱਚ ਰਹਿਣ ਵਾਲੇ ਆ। ਠੀਕ ਹੈ ਜੀ, ਕਲਰ ਦੇਖ ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ ਇਹਨਾਂ ਸੂਟਾਂ ਦੇ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ ਮੋਡਲ ਕਾਟਨ ਦੇ ਵਿੱਚ, ਉਹ ਵੀ ਦਿਖਾਵਾਂਗੇ। ਇਹ ਵਾਲਾ ਚੈੱਕ ਕਰੋ ਜੀ, ਇਹ ਮੋਡਲ ਕਾਟਨ ਦੇ ਵਿੱਚ ਰਹੂਗਾ ਜੀ। AKTEX brand ਦਾ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ। ਠੀਕ ਹੈ ਜੀ, AKTEX ਦੇ ਵਿੱਚ ਰਹੂਗਾ ਜੀ ਇਹ ਵਾਲਾ ਸੂਟ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। 5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਰਹੂਗੀ ਇਸ ਸੂਟ ਦੀ 400, ਮੋਡਲ ਕਾਟਨ ਹੈ ਜੀ, 400 ਰੁਪਇਆ ਪ੍ਰਾਈਸ ਹੈ। ਜੇਕਰ ਦੋ ਸੂਟ ਬਾਏ ਕਰ ਰਹੇ ਹੋ ਸਾਡੇ ਕੋਲੋਂ ਤਾਂ ਤੁਹਾਨੂੰ 350 ਦੇ ਵਿੱਚ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 350 ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਮੋਡਲ ਕਾਟਨ ਦੇ ਵਿੱਚ। ਕਲਰ ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, AKTEX ਦੇ ਸੂਟ ਰਹਿਣਗੇ, ਸਟੈਂਪ ਲੱਗੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, AKTEX ਦੇ ਸੂਟ ਰਹਿਣ ਵਾਲੇ ਆ।
ਦੇਖੋ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪ੍ਰਿੰਟ ਹੈ। ਸਿਰਫ ਪ੍ਰਾਈਸ ਰਹੂਗੀ 400 ਰੁਪਏ। ਇੱਕ ਸੂਟ ਬਾਏ ਕਰੋਗੇ 400, ਦੋ ਸੂਟ ਬਾਏ ਕਰੋਗੇ ਤੁਹਾਨੂੰ 350 ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 700 ਦੇ ਵਿੱਚ ਦੋ ਸੂਟ ਲੈ ਸਕਦੇ ਹੋ। ਇਹ ਬਲੈਕ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣੇ AKTEX ਦੇ ਸੂਟ ਲੈ ਕੇ ਆਏ ਆ। ਸਟੈਂਪ ਤੁਹਾਨੂੰ ਮਿਲੂਗੀ ਸਾਰੇ ਸੂਟਾਂ ਦੇ, ਬ੍ਰਾਂਡਡ ਸੂਟ ਰਹਿਣਗੇ ਜੀ। AKTEX ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਸਿਰਫ ਪ੍ਰਾਈਸ ਰਹੂਗੀ 350 ਰੁਪਏ। ਫਰੋਕ ਵੀ ਬਹੁਤ ਸੋਹਣੀ ਰੈਡੀ ਹੋਣੀ ਇਹਨਾਂ ਦੀ। ਕੋਟ ਸੈੱਟ ਬਹੁਤ ਸੋਹਣੇ ਰੈਡੀ ਹੋਣੇ ਆ। ਗਰਮੀ ਸਟੱਫ ਵਾਸਤੇ ਕੋਟ ਸੈੱਟ ਸੋਹਣੇ ਰੈਡੀ ਹੋਣੇ ਆ ਜੀ। ਫਰੋਕਾਂ ਰੈਡੀਆਂ ਹੋਣੀਆਂ, ਸੂਟ ਰੈਡੀ ਹੋਣੇ ਬਹੁਤ ਪਿਆਰੇ। ਇਸ ਤੋਂ ਅੱਗੇ ਲੈ ਕੇ ਆਏ ਟਾਈ ਐਂਡ ਡਾਈ ਦੇ ਵਿੱਚ, ਕਾਫੀ ਟ੍ਰੈਂਡ ਹੈ ਜੀ ਇਹਨਾਂ ਦਾ tie and dye the. Tie and dye ਦੇ ਵਿੱਚ ਸੂਟ ਰਹਿਣਗੇ। ਪ੍ਰਿੰਟ ਦੇਖ ਸਕਦੇ ਹੋ ਜੀ, ਬਹੁਤ ਪਿਆਰੇ ਪ੍ਰਿੰਟ ਹੈ। ਇਹ ਵੀ ਤੁਹਾਨੂੰ ਜਿਹੜੇ ਪੈਣ ਵਾਲੇ AKTEX ਦੇ ਸੂਟ ਰਹਿਣ ਵਾਲੇ ਆ ਜੀ। ਸਿਰਫ ਦੋ ਸੂਟ ਲਓਗੇ 750 ਦੇ ਵਿੱਚ ਦੋ ਸੂਟ ਪੈਣ ਵਾਲੇ ਆ ਤੁਹਾਨੂੰ। 700 ਦੇ ਵਿੱਚ ਦੋ ਸੂਟ ਪੈਣ ਵਾਲੇ ਆ ਜੀ। ਇੱਕ ਸੂਟ ਲਓਗੇ ਤੁਹਾਨੂੰ 400 ਦਾ ਪਊਗਾ, ਦੋ ਸੂਟ ਲਓਗੇ ਤਾਂ 700 ਦਾ ਪਊਗਾ ਜੀ। ਕਲਰ ਚੈੱਕ ਕਰੀ ਚੱਲੋ ਜੀ। ਟਾਈ ਐਂਡ ਡਾਈ ਦੇ ਵਿੱਚ ਹੈ, ਕਾਫੀ ਇਹਨਾਂ ਦਾ ਟ੍ਰੈਂਡ ਹੈ ਟਾਈ ਐਂਡ ਡਾਈ ਦਾ ਜੀ। ਕੋਟ ਸੈੱਟ ਬਹੁਤ ਸੋਹਣੇ ਬਣਦੇ ਆ ਟਾਈ ਐਂਡ ਡਾਈ ਦੇ ਵਿੱਚ, ਸੂਟ ਵੀ ਬੜੇ ਪਿਆਰੇ ਬਣਦੇ ਆ। ਬਾਕੀ ਲੈਸਸ ਲਗਾ ਕੇ ਤੁਸੀਂ ਇਹਨਾਂ ਦਾ ਡਿਜ਼ਾਈਨ, ਜਿੰਨਾ ਦਾ ਮਰਜ਼ੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ ਜੀ, ਇਹਨਾਂ ਨੂੰ ਰੈਡੀ ਕਰ ਸਕਦੇ ਹੋ, ਫਰੋਕਾਂ ਰੈਡੀ ਕਰ ਲਓ। ਇੱਕ ਇਹ ਵਾਲਾ ਕਲਰ ਮਿਲੂਗਾ ਜੀ ਤੁਹਾਨੂੰ, ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਸੌਫਟ ਜਿਹਾ, ਬਿਲਕੁਲ ਸੌਫਟ ਸਟੱਫ ਹੈ ਜੀ ਪੂਰੀ। ਇਹਦਾ ਕਿਸੇ ਵੀ ਤਰ੍ਹਾਂ ਦਾ ਕਲਰ ਨਹੀਂ ਜਾਣ ਵਾਲਾ ਇਹ ਵਾਲੇ ਸਟੱਫ ਦਾ, ਬਹੁਤ ਫਾਈਨ ਸਟੱਫ ਹੈ। ਸਿਰਫ 700 ਦੇ ਵਿੱਚ ਤੁਹਾਨੂੰ ਦੋ ਸੂਟ ਪੈਣ ਵਾਲੇ ਆ ਜੀ। ਠੀਕ ਹੈ ਜੀ, AKTEX ਦੇ ਰਹਿਣਗੇ ਬ੍ਰਾਂਡਡ ਸੂਟ, 700 ਦੇ ਵਿੱਚ ਤੁਹਾਨੂੰ ਦੋ ਪੈਣ ਵਾਲੇ ਆ। ਜੇਕਰ ਇੱਕ ਸੂਟ ਲੈ ਰਹੇ ਹੋ 400 ਦਾ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਲੇਨ ਸੂਟ ਤੇ ਕਾਟਨ ਦੇ ਸੂਟ ਜੀ। ਠੀਕ ਹੈ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰਕੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।